ਗਉੜੀ ਮਹੱਲਾ ਤੀਜਾ। ਕਾਮਣ ਹਰ ਰਸ ਬੇਦੀ ਜੀਉ।
ਹੇ ਸੰਤ ਜਨੋ, ਚਾਹਵਾਨ ਪਰਮੇਸ਼ਰ ਦੀਆਂ ਸਖੀਆਂ ਹਰੀ ਦੇ ਰਸ ਪ੍ਰੇਮ ਵਿੱਚ ਬਿੰਨੀਆਂ ਹੋਈਆਂ ਹਨ ਜੀ, ਮਿਲੀਆਂ ਹੋਈਆਂ ਹਨ,
ਹਰ ਕੈ ਸਹਿਜ ਹਰ ਕੈ ਸਹਿਜ ਸੁਭਾਏ।
ਜਿਨ੍ਹਾਂ ਨੇ ਹਰੀ ਦੇ ਵਿੱਚ ਸੁਤੇ ਸਿੱਧ ਸੁਭਾਅ ਪ੍ਰੇਮ ਭਾਵਨਾ ਲਾਈ ਹੈ ਸੁਭਾਵ ਕੀ।
ਮਨ ਮੋਹਨ ਮੋਹ ਲੀਆ ਜੀਉ।
ਸਾਡਾ ਮਨ ਤਾਂ ਮੋਹਿਤ ਕਰਨ ਵਾਲੇ ਨੇ ਕੁੱਲ ਸੰਸਾਰ ਨੂੰ, ਜੋ ਭਗਤਾਂ ਦੇ ਮੋਹ ਨੂੰ ਮੇਟਣਾ ਉਹਨੂੰ ਮੋਹ ਲਿਆ ਹੈ, ਖਿੱਚ ਲਿਆ ਹੈ।
ਦੁਬਦਾ ਸਹਿਜ ਸਮਾਏ।
ਜਿਹੜੀ ਦੁਆਇਤ ਸੀ ਸੁਤੇ ਹੀ ਆਪੇ ਮਿਲ ਗਈ, ਨਾਸ ਹੋ ਗਈ ਹੈ, ਉੱਥੇ ਸਮਾ ਗਈ, ਸਮਾਪਤ ਹੋ ਗਈ ਹੈ।
ਦੁਬਦਾ ਸਹਿਜ ਸਮਾਏ ਕਾਮਣ ਵਰ ਪਾਏ।
ਉਹ ਦੁਬਿਧਾ ਜਿਹੜੀ ਦੁਆਇਤ ਸੀ ਸੁਤੇ ਹੀ ਮਿਟ ਗਈ ਸ਼ਾਂਤ ਰਸ ਹੋਣੇ ਕਰਕੇ। ਉਹਨਾਂ ਚਾਹਵਾਨ ਪਰਮੇਸ਼ਰ ਪਤੀ ਦੇ ਤਾਈਂ ਪਾ ਲਿਆ ਹੈ।
ਗੁਰਮਤੀ ਰੰਗ ਲਾਏ।
ਜਿਹੜੀਆਂ ਗੁਰਮਤਿ ਦੁਆਰਾ ਪ੍ਰੇਮ ਲਾਉਂਦੀਆਂ ਹਨ।
ਇਹੋ ਸਰੀਰ ਕੂੜ ਕੁਸਤ ਭਰਿਆ।
ਇਹ ਸਾਧ ਸੰਗਤ ਜਿਹੜਾ ਸਰੀਰ ਹੈ ਸਾਡਾ, ਇਹ ਝੂਠੇ ਪਦਾਰਥਾਂ ਦੀ ਰਸਾਂ ਕਸਾਂ 'ਚ ਕੁਸਤ ਉਲਟੇ ਹੱਠ ਵਿੱਚ, ਕੁਰਸਤ ਖੋਟੇ ਕਰਮ ਕਰਨ ਵਿੱਚ, ਕੁਸਤ ਨਾਲ ਉਲਟੇ ਹੱਠ ਦਾ ਨਾ ਹੁੰਦਾ। ਕੁਸਤ ਨੂੰ ਜੇ ਕੁਰਸਤ ਕਰਮ ਮੰਨੀਏ ਤਾਂ ਖੋਟੇ ਕਰਮਾਂ ਵਿੱਚ ਦੇ ਵਿੱਚ ਕਰਮ ਵਿੱਚ ਹਰ ਵਕਤ ਕੂੜ ਬੋਲਣ ਤੇ ਕੁਰਸਤ ਖੋਟੇ ਕਰਮਾਂ ਦੇ ਕਰਮ 'ਚ ਭਰਿਆ ਰਹਿੰਦਾ ਹੈ।
ਗਲਤਾਈ ਪਾਪ ਕਮਾਏ।
ਇਹ ਗਲ ਤਾਂ ਹੀ ਜਿਵੇਂ ਕਿਸੇ ਦਾ ਪੇਟ ਭਰ ਦਈਏ, ਫਿਰ ਕਹਿੰਦੇ ਬੁਰਕੀ ਪਾਉਣ ਦਾ ਥਾਂ ਨਹੀਂ, ਗਲ ਤਾਂ ਹੀ ਭਰਿਆ ਹੋਇਆ ਮੇਰਾ। ਇਉਂ ਇਹ ਪਾਪਾਂ ਦੇ ਨਾਲ ਗਲ ਤਾਂ ਹੀ ਭਰਿਆ ਹੋਇਆ ਹੈ, ਅਜੇ ਵੀ ਪਾਪ ਕਮਾਉਂਦਾ ਹੀ ਰਹਿੰਦਾ। ਗਲਤਾਈ ਨਾ ਇਕੱਠਾ ਪਾਠ ਬਣ ਕੇ ਗਲਤਾਨ ਹੋਇਆ ਰਹਿੰਦਾ, ਇਹਦੇ 'ਚ ਮਸਤ ਹੋ ਕੇ ਲੱਗਾ ਰਹਿੰਦਾ, ਫੇਰ ਵੀ ਪਾਪ ਹੀ ਕਮਾਉਂਦਾ ਹੈ।
ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ।
ਗੁਰਮੁਖਾਂ ਦੁਆਰਾ ਜੇ ਭਗਤੀ ਕਰੀਏ, ਐਸੀ ਭਗਤੀ ਹੈ ਗੁਰਮੁਖਾਂ ਦੇ ਪਾਸ, ਜਿਸ ਕਰਕੇ ਸ਼ਾਂਤੀ ਵਾਲੀ ਧੁਨੀ ਅੰਮ੍ਰਿਤ ਨਾਮ ਦਾ ਅਜਪਾ ਜਾਪ ਅੰਦਰ ਪ੍ਰਗਟ ਹੋਇਆ ਹੁੰਦਾ ਹੈ।
ਬਿਨ ਭਗਤੀ ਮੈਲ ਨਾ ਜਾਏ।
ਜਿੰਨਾ ਚਿਰ ਮਹਾਰਾਜ ਦੀ ਭਗਤੀ ਨਹੀਂ ਕਰਦਾ, ਓਨਾ ਚਿਰ ਪਾਪਾਂ ਦੀ ਮੈਲ ਇਹਦੇ ਅੰਦਰੋਂ ਜਾਂਦੀ ਨਹੀਂ, ਹੰਗਤਾ ਦੀ ਮੈਲ ਨਹੀਂ ਜਾਂਦੀ, ਵਿਦਿਆ ਦੀ ਮੈਲ ਨਹੀਂ ਜਾਂਦੀ ਹੈ।
ਨਾਨਕ ਕਾਮਣ ਪਿਰਹਿ ਪਿਆਰੀ।
ਸਤਿਗੁਰੂ ਜੀ ਕਹਿੰਦੇ ਉਹ ਚਾਹਵਾਨ ਸਖੀਆਂ ਪਤੀ ਅਕਾਲ ਪੁਰਖ ਨੂੰ ਪਿਆਰੀਆਂ ਹਨ, ਜਿਹੜੀ ਵਿੱਚੋਂ ਆਪਾ ਭਾਵ ਦੇ ਇਤਿਹਾਸ ਗਵਾ ਦਿੰਦੀ ਹੈ, ਹੰਗਤਾ ਮੇਟ ਦਿੰਦੀ ਹੈ।
ਵਿੱਚੋਂ ਆਪ ਗਵਾਏ। ਕਾਮਣ ਪਿਰ ਪਾਇਆ ਜੀਉ।
ਉਹਨਾਂ ਚਾਹਵਾਨ ਮਹਾਤਮਾ ਸਖੀਆਂ ਨੇ ਪਤੀ ਅਕਾਲ ਪੁਰਖ ਨੂੰ ਪਾ ਲਿਆ। ਇਹ ਪਿਆਰੇ ਜੀ,
ਗੁਰ ਕੈ ਭਾਏ ਪਿਆਰੇ।
ਜਿਹੜੀਆਂ ਗੁਰੂ ਸਾਹਿਬ ਦੇ ਭਾਏ ਅਨੁਸਾਰ ਹੋ ਕੇ ਪਿਆਰੇ ਦੇ ਪਿਆਰ ਵਿੱਚ ਚੱਲਦੀਆਂ, ਭਾਉਂਦੀਆਂ ਗੁਰੂ ਸਾਹਿਬ ਦੇ ਤਾਈਂ, ਗੁਰੂ ਸਾਹਿਬ ਨੂੰ ਜੋ ਭਾਉਂਦਾ ਹੈ ਅਨੁਸਾਰ ਹੋ ਕੇ ਉਸ ਪਿਆਰੇ ਵਿੱਚ ਪਿਆਰ ਕਰਦੀਆਂ ਹਨ।
ਰੈਣ ਸੁਖ ਸੁਤੀ ਜੀਉ।
ਉਹਨਾਂ ਦੀ ਉਮਰ ਜਿਹੜੀ ਹੈ ਇਹ ਰਾਤ ਹੈ, ਬਾਲਕ ਅਵਸਥਾ ਹੈ, ਚਾਹੇ ਜਵਾਨੀ ਹੈ, ਚਾਹੇ ਬੁਢੇਪਾ ਹੈ, ਉਹ ਸੁਖ ਵਿੱਚ ਬਿਰਾਜੀਆਂ, ਸੁਖ ਸਰੂਪ ਦੇ ਆਨੰਦ ਵਿੱਚ ਨਿਰਵਿਕਲਪ ਸਮਾਧੀ ਵਿੱਚ ਬਿਰਾਜੀਆਂ ਹੋਈਆਂ ਜੀ।
ਆਂਤਰ ਉਰ ਧਾਰੇ,
ਜਿਨ੍ਹਾਂ ਨੂੰ ਅੰਦਰ ਔਰ ਹਿਰਦੇ ਦੇ ਧਾਰਨ ਕੀਤਾ ਉਸ ਸਰੂਪ ਨੂੰ ਵਸਾਇਆ ਹੋਇਆ ਹਰ ਵਕਤ।
ਆਂਤਰ ਉਰ ਧਾਰੇ ਮਿਲੀਐ ਪਿਆਰੇ।
ਅੰਦਰ ਭਾਈ ਗੁਰੂ ਸਾਹਿਬ ਦੇ ਦੇਸ਼ ਨੂੰ ਵਸਾਈਏ ਔਰ ਹਿਰਦੇ ਦੇ ਅੰਦਰ ਇਉਂ ਪਿਆਰੇ ਅਕਾਲ ਪੁਰਖ ਨਾਲ ਮਿਲੀਦਾ ਹੈ।
ਅਨ ਦਿਨ ਦੁਖ ਨਿਵਾਰੇ।
ਰਾਤ ਨੇ ਐਸਾ ਆਨੰਦ ਪ੍ਰਾਪਤ ਹੁੰਦਾ, ਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੁੰਦਾ ਹੈ ਤੇ ਜੰਮਣ ਮਰਨ ਦੇ ਦੁੱਖ ਸਾਰੇ ਸੰਸਾਰ ਦੁੱਖ ਦੀ ਨਿਵਰਤੀ ਪਰਮਾਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ।
ਆਂਤਰ ਮਹਿਲ ਪਿਰ ਰਾਵੇ ਕਾਮਣ,
ਇਹ ਦੇਹ ਦੇ ਅੰਦਰ ਅੰਤःਕਰਨ ਜਿਹੜਾ ਇਹੋ ਹੀ ਮਹਿਲ ਹੈ ਉਸ ਪਰਮੇਸ਼ਰ ਦਾ ਮਾਨੀ, ਅਤੇ ਇਹਦੇ 'ਚ ਵਾਹਿਗੁਰੂ ਦੇ ਆਨੰਦ ਨੂੰ ਮਾਣਦੀਆਂ ਚਾਹਵਾਨ ਮਹਾਤਮਾ ਸਖੀਆਂ, ਜਿਹੜੀਆਂ ਗੁਰੂ ਸਾਹਿਬ ਦੀ ਮੱਤ ਨੂੰ ਵਿਚਾਰਦੀਆਂ ਗੁਰਮਤਿ ਦੁਆਰਾ,
ਗੁਰਮਤੀ ਵਿਚਾਰੇ। ਅੰਮ੍ਰਿਤ ਨਾਮ ਪੀਆ ਦਿਨ ਰਾਤੀ,
ਜਿਨ੍ਹਾਂ ਨੇ ਅੰਮ੍ਰਿਤ ਨਾਮ ਨੂੰ ਪੀਤਾ ਰਾਤ ਨੇ ਉਹ ਅਮਰ ਹੋ ਗਏ ਹਨ।
ਦੁਬਦਾ ਮਾਰ ਨਿਵਾਰੇ।
ਉਹਨਾਂ ਨੂੰ ਦੁਆਰ ਜਿਹੜੀ ਮਾਰਨ ਵਾਲੀ ਸੀ ਇਹਨੂੰ ਮੇਰ ਦਿੱਤਾ ਹੈ ਅੰਦਰੋਂ।
ਆਂਤਰ ਮਹਿਲ ਪਿਰ ਰਾਵੇ ਕਾਮਣ,
ਉਹਨਾਂ ਦੇ ਹਿਰਦੇ ਰੂਪੀ ਅੰਦਰੇ ਹੀ ਤੁਰੀਆ ਪਦ ਰੂਪੀ ਮਹਿਲ ਹੈ, ਉਹਦੇ ਤਾਈਂ ਕਾਮਣ ਚਾਹਵਾਨ ਮਹਾਤਮਾ ਆਨੰਦ ਮਾਣਦੀਆਂ ਹਨ।
ਨਾਨਕ ਸੱਚ ਮਿਲੀ ਸੁਹਾਗਣ, ਗੁਰਮਤੀ ਵਿਚਾਰੇ।
ਗੁਰਮਤਿ ਵਿਚਾਰ ਇਸ ਪ੍ਰਕਾਰ ਗੁਰਮਤਿ ਦੀ ਜਿਹੜੀਆਂ ਵਿਚਾਰ ਕਰਦੀਆਂ ਹਨ। ਅੰਮ੍ਰਿਤ
ਅੰਮ੍ਰਿਤ ਨਾਮ ਪੀਆ ਦਿਨ ਰਾਤੀ,
ਰਾਤ ਨੇ ਅੰਮ੍ਰਿਤ ਨਾਮ ਨੂੰ ਪੀਤਾ ਹੈ ਉਹਨਾਂ ਨੇ।
ਦੁਬਦਾ ਮਾਰ ਨਿਵਾਰੇ।
ਦੁਆਇਤ ਜਿਹੜੀ ਮਾਰਨ ਵਾਲੀ ਸੀ ਉਹ ਨਿਵਰਤ ਕਰ ਦਿੱਤੀ, ਛੱਡ ਦਿੱਤੀ ਹੈ।
ਨਾਨਕ ਸੱਚ ਮਿਲੀ ਸੁਹਾਗਣ,
ਸਤਿਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਸੱਚ ਸਰੂਪ ਚ ਮਹਾਤਮਾ ਰੂਪੀ ਸੁਹਾਗਣਾ ਪਰਮੇਸ਼ਰ ਦੇ ਆਨੰਦ ਚ ਮਿਲ ਗਈਆਂ ਹਨ,
ਗੁਰ ਕੈ ਹੇਤ ਅਪਾਰੇ।
ਜਿਨ੍ਹਾਂ ਨੂੰ ਗੁਰੂ ਸਾਹਿਬ ਅਤਿਅੰਤ ਹਿਤ ਕੀਤਾ, ਪਾਰਾਵਾਰ ਤੋਂ ਰਹਿਤ ਹਿਤ ਕੀਤਾ, ਸਾਰਿਆਂ ਸੰਬੰਧੀਆਂ ਨਾਲੋਂ, ਸਾਰਿਆਂ ਪਦਾਰਥਾਂ ਨਾਲੋਂ, ਸਾਰੀ ਦੇਹ ਆਦਿਕਾਂ ਨਾਲੋਂ, ਸਭਨਾਂ ਨਾਲੋਂ ਪਾਰਾਵਾਰ ਤੋਂ ਰਹਿਤ ਗੁਰੂ ਸਾਹਿਬ ਵਿੱਚ ਕੀਤਾ ਹੈ।
ਆਵਹੁ ਦਇਆ ਕਰੇ ਜੀਉ,
ਅਤੇ ਬੇਨਤੀਆਂ ਕਰਦੇ ਆਓ ਹੇ ਮਹਾਰਾਜ, ਦਿਆਲਤਾ ਕਰਕੇ ਪ੍ਰਾਪਤ ਹੋਵੋ ਸਾਨੂੰ।
ਪ੍ਰੀਤਮ ਅਤ ਪਿਆਰੇ।
ਸਾਡੇ ਅਤਿਅੰਤ ਮਨ ਬਾਣੀ ਸਰੀਰ ਦੇ ਪਿਆਰੇ ਪ੍ਰੀਤਮ ਪਰਮ ਪ੍ਰੇਮ ਦੇ ਅਸਪਦ ਰੂਪ ਜੀ।
ਕਾਮਣ ਬਿਨੋ ਕਰੇ ਜੀਉ,
ਹੇ ਮਹਾਰਾਜ, ਮੈਂ ਆਪ ਦੀ ਚਾਹਵਾਨ ਹੋ ਕੇ ਕਾਮਣ ਬੇਨਤੀ ਕਰਦੀ ਹਾਂ ਜੀ।
ਸੱਚ ਸ਼ਬਦ ਸੀਗਾਰੇ,
ਸੱਚੇ ਗੁਰਾਂ ਦੇ ਸ਼ਬਦ ਨੂੰ ਧਾਰਨ ਕਰਨਾ ਰੂਪੇ ਸ਼ਿੰਗਾਰ ਅਸੀਂ ਧਾਰੇ ਹੋਏ ਹਨ।
ਸੱਚ ਸ਼ਬਦ ਸੀਗਾਰੇ ਹਉ ਮੈਂ ਮਾਰੇ।
ਮਹਾਰਾਜ ਕਹਿੰਦੇ ਸੱਚੇ ਸ਼ਬਦ ਦਾ ਜੀ ਸ਼ਿੰਗਾਰ ਪਾਇਆ, ਅੱਠੇ ਪਹਿਰ ਜਪਦੀ ਐ, ਹਉਮੈ ਨਾ ਕਰੀ, ਮੈਂ ਜਾਪ ਕਰਦੀ ਐ, ਇਸ ਹਉਮੈ ਨੂੰ ਵੀ ਮਾਰ ਦੇ ਅੰਦਰੋਂ।
ਗੁਰਮੁਖ ਕਾਰਜ ਸਵਾਰੇ।
ਜਦੋਂ ਹਉਮੈ ਮਾਰੇਗਾ ਉਦੋਂ ਗੁਰਮੁਖ ਬਣੇਗਾ।
ਇਸ ਪ੍ਰਕਾਰ ਗੁਰਾਂ ਦੁਆਰਾ ਮਹਾਰਾਜ ਸਾਹਿਬ ਸਾਰੇ ਕਾਰਜ ਸਵਾਰ ਦਿੰਦੇ ਗੁਰਮੁਖਾਂ ਦੇ।
ਜੁਗ ਜੁਗ ਏਕੋ ਸੱਚਾ ਸੋਈ,
ਉਹ ਜੁਗਾਂ ਜੁਗਾਂ 'ਚ ਇੱਕੋ ਹੀ ਅਦਵੈਤ ਰੂਪ ਸੱਚਾ ਹੈ। ਨਾਨਕ ਸਭ ਯੁਗ ਆਪੇ ਵਰਤੈ ਹੈ, ਬਿਰਲਾ ਇਸ ਗੱਲ ਨੂੰ ਜਾਣਦਾ ਹੈ, ਦੂਜਾ ਵਰਨਾ ਕੋਈ।
ਬੂਝੈ ਗੁਰ ਵਿਚਾਰੇ।
ਇਹ ਗੁਰੂ ਸਾਹਿਬ ਦੀ ਵਿਚਾਰ ਦੁਆਰਾ ਸਮਝਣਾ ਕਰੇ ਕਿ ਚੌਹਾਂ ਯੁੱਗਾਂ ਅੰਦਰ ਆਪ ਹੀ ਹੈ ਪਰਮੇਸ਼ਰ।
ਮਨਮੁਖ ਕਾਮ ਵਿਆਪੀ ਮੋਹ ਸੰਤਾਪੀ,
ਜਿਹੜੀ ਮਨਮੁਖਾਂ ਦੀ ਬਿਰਤੀ ਹੈ ਉਹ ਕਾਮ ਦੇ ਵਿਸ਼ਿਆਂ ਦੇ ਭੋਗਣ 'ਚ ਲੱਗੀ ਹੋਈ ਹੈ ਤੇ ਮੋਹ ਫੇਰ ਉਹਨਾਂ 'ਚ ਪੈ ਗਿਆ, ਉਹਨਾਂ ਕਰਕੇ ਸਮਕ ਤਪਦੀ ਹੈ, ਤਪਦੀ ਰਹਿੰਦੀ, ਆਧੀ ਵਿਆਧੀ ਉਪਾਧੀ ਵਿੱਚ ਦੁਖੀ ਹੁੰਦੀ ਰਹਿੰਦੀ ਹੈ।
ਕਿਸ ਆਗੈ ਜਾਏ ਪੁਕਾਰੇ।
ਜਿਹੜੀ ਕਾਮ ਦੀ ਕਾਮ 'ਚ ਲੱਗੀ ਹੋਈ ਹੈ, ਮੋਹ 'ਚ ਦੁਖੀ ਹੋਈ ਹੈ, ਉਹ ਔਗਣਾਂ ਵਿੱਚ ਆਪ ਫਸੀ ਹੈ। ਕਿਹਦੇ ਅੱਗੇ ਜਾ ਕੇ ਫਰਿਆਦ ਕਰੇਗੀ ਉਹ? ਇਹਨਾਂ ਔਗਣਾਂ ਨੂੰ ਛੱਡੇ ਤਾਂ ਮਹਾਰਾਜ ਫਰਿਆਦ ਸੁਣਨਗੇ।
ਨਾਨਕ ਮਨਮੁਖ ਥਾਉ ਨਾ ਪਾਏ,
ਸਤਿਗੁਰੂ ਜੀ ਕਹਿੰਦੇ ਜਿਹੜੇ ਮਨਮੁਖ ਇਸ ਪ੍ਰਕਾਰ ਦੇ ਕਾਮ ਵਿੱਚ ਲੱਗੇ ਹੈ ਤੇ ਮੋਹ 'ਚ ਲੱਗੇ ਹੈ, ਉਹ ਵਾਹਿਗੁਰੂ ਦਾ ਸਰੂਪ ਰੂਪੀ ਥਾਂ, ਤੁਰੀਆ ਪਦ ਰੂਪੀ ਥਾਂ ਸਰੂਪ ਨੂੰ ਨਹੀਂ ਪਾ ਸਕਦੇ।
ਬਿਨ ਗੁਰ ਅਤ ਪਿਆਰੇ।
ਉਹ ਵੀ ਪਾ ਸਕਦੇ ਜੇ ਗੁਰੂ ਸਾਹਿਬ ਅਤਿਅੰਤ ਪਿਆਰ ਕਰਨ, ਬਿਨਾਂ ਗੁਰੂ ਸਾਹਿਬ ਦੇ ਅਤਿਅੰਤ ਪਿਆਰ ਤੋਂ ਨਹੀਂ ਪਾ ਸਕਦੇ ਮਨਮੁਖ ਲੋਕ।
ਮੁੰਦ ਇਆਣੀ ਭੋਲੀ ਨਿਗੁਣੀਆਂ ਜੀਉ,
ਜਿਹੜੀ ਇਸਤਰੀ ਮੁਗਧ ਸਮਝ ਹੋਵੇ, ਜਵਾਨ ਹੋਵੇ ਤੇ ਪਤੀ ਦੀ ਸੇਵਾ ਦੀ ਗਿਆਤ ਨਾ ਹੋਵੇ, ਮੁਗਧ ਹੁੰਦੀ ਹੈ। ਇਆਣੀ ਹੋਵੇ, ਬਾਲਕੀ ਹੋਵੇ ਤੇ ਭੋਲੀ ਸੂਧੀ ਹੋਵੇ ਤੇ ਗੁਣਾਂ ਤੋਂ ਰਹਿਤ ਹੋਵੇ, ਇਸੇ ਪ੍ਰਕਾਰ ਮੁਗਧ ਹੈ। ਸਤ ਸ਼ਾਸਤਰ ਦੀ ਗਿਆਤ ਤੋਂ ਰਹਿਤ ਹੋਣੇ ਕਰਕੇ ਮੁਗਧ ਹੈ ਅਤੇ ਇਆਣੀ ਹੈ, ਗੁਰਮਤਿ ਦੇ ਸੰਸਕਾਰਾਂ ਤੋਂ ਰਹਿਤ ਹੈ, ਭੋਲੀ ਹੈ, ਸੂਧੀ ਹੈ, ਇਸ ਨੂੰ ਸਮਝ ਨਹੀਂ, ਪਰਮਾਰਥ ਦੀ ਚਾਤਰਤਾ ਨਹੀਂ ਹੈ। ਮੁੰਦ ਮੁਗਧ ਐਸੀ ਹੈ, ਇਆਣੀ ਸ਼ਾਸਤਰ ਗਿਆਨ ਤੋਂ ਰਹਿਤ ਹੈ। ਭੋਲੀ ਜਿਹੜੀ ਹੈ ਇਹ ਸਾਧਨਾ ਦੇ ਸੰਸਕਾਰਾਂ ਤੋਂ ਰਹਿਤ ਹੈ। ਕਿਉਂ ਇਆਣੀ ਸ਼ਾਸਤਰ ਸੰਸਕਾਰਾਂ ਰਹਿਤ ਹੈ, ਭੋਲੀ ਸਾਧਨਾ ਦੇ ਸੰਸਕਾਰਾਂ ਤੋਂ ਰਹਿਤ ਹੈ। ਨਿਗੁਣੀਆਂ ਜੀਓ ਸਭ ਸੰਤੋਖ ਗੁਣਾਂ ਤੋਂ ਰਹਿਤ ਹੈ। ਪਿਆਰੇ ਜੀ, ਪਿਆਰਾ ਅਕਾਲ ਪੁਰਖ ਪ੍ਰਤੀ ਗਮਤਾ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਫਿਰ ਅਗਮ ਅਪਾਰਾ। ਆਪੇ ਮੇਲ ਮਿਲੀਐ ਜੀਉ,
ਆਪ ਹੀ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਗੁਰਾਂ ਦੇ ਮੇਲ ਚ ਮਿਲਾਉਂਦੇ ਹੈ, ਉਹ ਇਸ ਪ੍ਰਕਾਰ ਮਿਲਦੇ ਆ। ਇਹ ਪਿਆਰੇ ਜੀ, ਜਿਨ੍ਹਾਂ ਨੂੰ ਆਪ ਦੇ ਨਾਮ ਚ ਮੇਲ ਲੈਂਦਾ ਗੁਰਾਂ ਦੁਆਰਾ, ਉਹਨਾਂ ਦੁਆਰਾ ਮਿਲੀਦਾ ਹੈ। ਇਹ ਪਿਆਰੇ ਜੀ, ਆਪ ਹੀ ਸਤਿਗੁਰੂ ਰੂਪ ਧਾਰ ਕੇ ਔਗਣਾਂ ਨੂੰ ਸਾਡਿਆਂ ਨੂੰ ਬਖਸ਼ਣ ਵਾਲਾ ਹੈ ਉਹ।
ਆਪੇ ਬਖਸ਼ਣ ਹਾਰਾ। ਅਵਗਣ ਬਖਸ਼ਣ ਹਾਰਾ ਕਾਮਣ ਕੰਤ ਪਿਆਰਾ।
ਇਹ ਕਾਮਣੀਓ ਕੰਤ ਵਾਹਿਗੁਰੂ ਸਾਰਿਆਂ ਸੰਤਾਂ ਭਗਤਾਂ ਦਾ ਪਿਆਰਾ ਹੈ, ਸਾਡੇ ਗੁਨਾਹਾਂ ਨੂੰ ਬਖਸ਼ਣ ਵਾਲਾ ਹੈ।
ਘਟ ਘਟ ਰਹਿਆ ਸਮਾਈ,
ਉਹ ਘਟਾਂ ਘਟਾਂ ਵਿੱਚ ਸਾਰੇ ਵਿਆਪਕ ਹੋ ਰਿਹਾ ਹੈ।
ਪ੍ਰੇਮ ਪ੍ਰੀਤ ਭਾਏ ਭਗਤੀ ਪਾਈਐ।
ਉਸ ਵਾਹਿ ਜਿਸ ਵਾਹਿਗੁਰੂ ਦਾ ਪ੍ਰੇਮ ਵਿੱਚ ਪ੍ਰੀਤ ਹੈ, ਜਿਸ ਪਰਮੇਸ਼ਰ ਦੀ, ਜਿਹੜਾ ਪ੍ਰੇਮ ਕਰੇ, ਸਾਚ ਕਹੋ ਸੁਣ ਲਿਓ ਸਭਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਸ ਵਾਹਿਗੁਰੂ ਦੀ ਪ੍ਰੇਮ ਵਿੱਚ ਪ੍ਰੀਤੀ ਹੈ, ਉਸ ਵਾਹਿਗੁਰੂ ਨੂੰ ਪ੍ਰੇਮਾ ਭਗਤੀ ਕਰਕੇ ਪਾਇਆ ਜਾਂਦਾ ਹੈ। ਸੋ ਪ੍ਰੇਮ ਪ੍ਰੀਤ ਮਨ ਕਰਕੇ ਵੀ ਪ੍ਰੇਮ ਕਰੀਏ, ਬਾਣੀ ਕਰਕੇ ਵੀ ਪ੍ਰੀਤ ਕਰੀਏ ਅਤੇ ਸਰੀਰ ਕਰਕੇ ਵੀ ਪ੍ਰੇਮਾ ਭਗਤੀ ਕਰੀਏ। ਇਸ ਪ੍ਰਕਾਰ ਵਾਹਿਗੁਰੂ ਨੂੰ ਪਾਈਦਾ ਹੈ। ਪ੍ਰੇਮ ਪ੍ਰੀਤ ਪ੍ਰੀਤੀ ਕਰਨ ਵਾਲਿਆਂ ਨਾਲ ਜਿਸ ਵਾਹਿਗੁਰੂ ਦਾ ਪ੍ਰੇਮ ਹੈ, ਉਸ ਨੂੰ ਪ੍ਰੇਮਾ ਭਗਤੀ ਕਰਕੇ ਪਾਈਦਾ ਹੈ।
ਸਤਿਗੁਰ ਬੂਝ ਬੁਝਾਈ,
ਇਹ ਸਤਿਗੁਰੂ ਜੀ ਨੇ ਬੂਝ ਸਿੱਖਿਆ, ਬੁਝਾਈ ਬੁਝਾਉਣਾ ਕੀਤੀ, ਸਮਝਾਉਣਾ ਕੀਤੀ ਹੈ।
ਸਦਾ ਆਨੰਦ ਰਹੈ ਦਿਨ ਰਾਤੀ,
ਸਦਾ ਆਨੰਦ ਸਰੂਪ ਨੂੰ ਪਾ ਕੇ ਰਾਤ ਦਿਨ ਆਨੰਦ ਰਹੇ,
ਅਨਦਿਨ ਰਹੈ ਲਿਵ ਲਾਈ।
ਰਾਤ ਦਿਨ ਲਿਵ ਲਾਈ ਰੱਖੇ। ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਜਾਂਦਾ ਹੈ। ਰਾਤ ਦਿਨ ਜਿਹੜੀ ਹਰ ਵਕਤ ਬਿਰਤੀ ਨੂੰ ਜੋੜੀ ਰੱਖਦੀ ਹੈ ਮਹਾਰਾਜ ਦੇ ਵਿੱਚ।
ਨਾਨਕ ਸਹਜੇ ਹਰ ਵਰ ਪਾਇਆ,
ਸਤਿਗੁਰੂ ਜੀ ਕਹਿੰਦੇ ਨੇ ਸੁਤੇ ਸਿੱਧ ਉਹਨਾਂ ਨੇ ਅਕਾਲ ਪੁਰਖ ਰੂਪ ਪਤੀ ਨੂੰ ਪਾ ਲਿਆ ਹੈ।
ਸਾ ਧਨ ਨੌ ਨਿਧ ਪਾਈ।
ਉਹ ਜਗਿਆਸੂ ਰੂਪ ਸਖੀ ਇਸਤਰੀ ਨੇ ਨਵੇਂ ਨਿਧੀਆਂ ਸਭ ਪਾ ਲਈਆਂ, ਸਭ ਪਦਾਰਥ ਉਹਨਾਂ ਨੂੰ ਪਾ ਲਏ, ਅਸਨ ਬਸਨ ਆਦਿਕ ਪਦਮ ਮਹਾਪਦਮ ਆਦਿਕ ਨੌ ਨਿਧੀਆਂ ਵੀ ਪਾ ਲਈਆਂ, ਨੌ ਗੋਲਕਾਂ ਦਾ ਨਿਧੀ ਆਧਾਰ ਰੂਪ ਪਰਮੇਸ਼ਰ ਨੂੰ ਪਾ ਲਿਆ।
ਗੌੜੀ ਗੌੜੀ ਮਹੱਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ,
ਹੇ ਮੇਰੇ ਪਿਆਰੇ, ਜਿਹੜੀ ਮਾਇਆ ਹੈ ਇਹ ਸਰ ਸਮੁੰਦਰ ਦੀ ਨਿਆਈ ਹੈ। ਜਿਸ ਪ੍ਰਕਾਰ ਸਮੁੰਦਰ ਹੁੰਦਾ ਪਾਰਾਵਾਰ ਤੋਂ ਰਹਿਤ, ਇਸ ਪ੍ਰਕਾਰ ਮਾਇਆ ਜਿਹੜੀ ਹੈ ਅਤੇ ਸਹਿਤ ਬਲ ਦੇ ਜਿਵੇਂ ਕੂਕਰ ਹੁੰਦਾ ਹੈ, ਇਸ ਪ੍ਰਕਾਰ ਸਹਿਤ ਬਲ ਦੇ ਵਰਤ ਰਹੀ ਹੈ। ਮਾਇਆ ਜਿਹੜੀ ਹੈ ਸਰ ਸਮੁੰਦਰ ਦੇ ਸਦਰਸ ਹੈ ਅਤੇ ਸਹਿਤ ਬਲ ਦੇ ਕਾਮ ਕ੍ਰੋਧ ਦੀਆਂ ਲਹਿਰਾਂ ਹੁੰਦੀਆਂ ਸਮੁੰਦਰੀਆਂ ਬੜੀਆਂ ਬੜੀਆਂ ਭਾਰੀਆਂ, ਉੱਡਿਆ ਜਾਂਦੇ ਆਕਾਸ਼ ਚੋਂ ਪੰਛੀਆਂ ਨੂੰ ਵੀ ਐਡੀਆਂ ਐਡੀਆਂ ਲਹਿਰਾਂ ਉੱਠਦੀਆਂ, ਵਿੱਚੇ ਲਪੇਟ ਕੇ ਸਿੱਟ ਲੈਂਦੀਆਂ। ਇਸੇ ਪ੍ਰਕਾਰ ਸਿੱਧਾਂ ਰੂਪੀ ਪੰਛੀਆਂ ਦੇ ਤਾਈਂ ਇਹ ਮਾਇਆ ਰੂਪੀ ਸਮੁੰਦਰ ਐਸਾ ਤੇਜ਼ ਹੈ, ਇਹਦੀਆਂ ਕਾਮ ਕ੍ਰੋਧ ਦੀਆਂ ਐਡੀਆਂ ਵੱਡੀਆਂ ਵੱਡੀਆਂ ਲਹਿਰਾਂ ਹਨ, ਵਿੱਚੇ ਹੀ ਲਪੇਟ ਕੇ ਸਿੱਟ ਲੈਂਦੀਆਂ। ਮਛਿੰਦਰਨਾਥ ਵਰਗੇ ਪਦਮਣੀਆਂ ਦੇ ਰੂਪ ਵੇਖਣ 'ਚ ਹੀ ਫਸ ਕੇ ਅਮਰੂ ਰਾਜੇ ਦੇ ਮੁਰਦੇ ਦੇ ਜਾ ਪ੍ਰਵੇਸ਼ ਹੋਏ ਸੀ। ਇਉਂ ਸਹਿਤ ਬਲ ਦੇ ਮਾਇਆ ਸਮੁੰਦਰ ਦੀ ਨਿਆਈ ਹੈ, ਬਹੁਤ ਵਰਤ ਰਹੀ ਹੈ। ਕਾਮ ਕ੍ਰੋਧ ਦੀਆਂ ਬੜੀਆਂ ਭਾਰੀਆਂ ਲਹਿਰਾਂ ਹਨ ਇਸ ਦੀਆਂ ਜੀ।
ਕਿਉ ਕਰ ਦੁੱਤਰ ਤਰਿਆ ਜਾਏ।
ਇਹ ਕਿਸ ਪ੍ਰਕਾਰ ਦੁੱਤਰ ਕਠਿਨ ਸੰਸਾਰ ਤੋਂ ਤਰਿਆ ਜਾਵੇ, ਤਰਿਆ ਨਹੀਂ ਜਾਂਦਾ ਜੀਆਂ ਦੇ ਪਾਸੋਂ।
ਰਾਮ ਨਾਮ ਕਰ ਬੋਹਿਥਾ ਜੀਉ,
ਉੱਤਰ ਦਿੰਦੇ ਨੇ ਭਾਈ ਰਾਮ ਪਰਮੇਸ਼ਰ ਦਾ ਜੋ ਅੰਮ੍ਰਿਤ ਨਾਮ ਹੈ, ਇਹਨੂੰ ਬੋਹਿਥਾ ਜਹਾਜ਼ ਬਣਾਉਣਾ ਕਰ ਹੇ ਪਿਆਰੇ ਜੀ।
ਸ਼ਬਦ ਖੇਵਟ ਵਿੱਚ ਪਾਏ।
ਜਿਹੜਾ ਗੁਰੂ ਸਾਹਿਬ ਦਾ ਉਪਦੇਸ਼ ਕਮਾਉਣਾ ਹੈ, ਗੁਰੂ ਮਹਾਰਾਜ ਸਾਹਿਬ ਦੇ ਗੁਰਮੁਖ ਨਾਮਦਾਨ ਇਸ਼ਨਾਨ ਧਾਰਨੀ ਬਣਨਾ ਹੈ ਸ਼ਬਦ ਗੁਰਾਂ ਦੇ ਉਪਦੇਸ਼ ਦੁਆਰਾ। ਇਹ ਮਲਾਹ ਹੈ ਇਹਦੇ ਵਿੱਚ ਗੁਰੂ ਮਲਾਹ ਜਿਨ੍ਹਾਂ ਦੇ ਵਿੱਚ ਹੋਣ, ਚਲਾਉਣ ਵਾਲੇ ਕਪਤਾਨ ਜਹਾਜ਼ ਨੂੰ ਫਿਰ ਉਹ ਸੁਖਾਲੇ ਪਾਰ ਕਰ ਦਿੰਦੇ ਆ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੰਦੇ ਆ। ਇਉਂ ਗੁਰੂ ਸਾਹਿਬ ਦਾ ਸ਼ਬਦ ਆ ਜਿਹੜਾ ਇਹ ਖੇਵਟ ਮਲਾਹ ਵਿੱਚ ਪਾਉਣਾ ਕਰੇ ਜਾਂ ਸ਼ਬਦ ਅਨੁਕੂਲੀ ਹਵਾ ਦੇ ਨਾਲ, ਅੱਗੇ ਹਵਾ ਦੇ ਨਾਲ ਪਾਉਣ ਦੇ ਨਾਲ ਜਿੱਧਰਲੀ ਪਾਉਣ ਹੁੰਦੀ ਸੀ ਉੱਧਰੋਂ ਕੱਪੜਾ ਲਾ ਦਿਆ ਕਰਦੇ ਤੇ ਉਸ ਪਾਸੇ ਪਾਉਣ ਨਾਲ ਜਹਾਜ਼ ਚਲੇ ਜਾਇਆ ਕਰਦੇ। ਅੱਜ ਕੱਲ੍ਹ ਤਾਂ ਸਟੀਮ ਵਾਲੇ ਜਹਾਜ਼ ਨੇ, ਇੰਜਣ ਵਾਲੇ। ਸੋ ਇਹਦੇ ਗੁਰੂ ਸਾਹਿਬ ਦਾ ਸ਼ਬਦ ਆ ਜਿਹੜਾ ਇਹ ਖੇਵਟ ਮਲਾਹ ਹੈ ਵਿੱਚ ਕਪਤਾਨ ਚਲਾਉਣ ਵਾਲਾ, ਇਹਨੂੰ ਪਾਉਣਾ ਕਰੇ।
ਸ਼ਬਦ ਖੇਵਟ ਵਿੱਚ ਪਾਏ, ਹਰ ਆਪ ਲੰਘਾਏ।
ਗੁਰੂ ਜੋ ਗੁਰੂ ਸਾਹਿਬ ਦਾ ਸ਼ਬਦ ਧਾਰਨ ਕਰਨਾ ਇਹ ਮਲਾਹ ਹੈ, ਇਸ ਨੂੰ ਵਿੱਚ ਪਾਏ।
ਹਰ ਆਪ ਲੰਘਾਏ।
ਆਪ ਮਹਾਰਾਜ ਸਾਹਿਬ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦੇ ਐ।
ਇਨ ਬਿਧ ਦੁੱਤਰ ਤਰੀਐ।
ਇਸ ਤਰੀਕੇ ਨਾਲ ਭਾਈ ਦੁੱਤਰ ਕਠਨਾ ਕਰਨਾ ਜਿਸ ਸੰਸਾਰ ਦਾ, ਉਸ ਤੋਂ ਤਰ ਜਾਈਦਾ ਹੈ।
ਗੁਰਮੁਖ ਭਗਤ ਪਰਾਪਤ ਹੋਵੈ।
ਗੁਰਮੁਖਾਂ ਦੀ ਸੰਗਤ ਕਰੀਏ ਤੇ ਵਾਹਿਗੁਰੂ ਦੀ ਭਗਤੀ ਪ੍ਰਾਪਤ ਹੁੰਦੀ ਹੈ।
ਜੀਵਤਿਆਂ ਇਉ ਮਰੀਐ।
ਇਉਂ ਭਾਈ ਜੀਵ ਭਾਵ ਵੱਲੋਂ ਮਰੀਦਾ, ਇਉਂ ਮੁਕਤ ਹੋਈਦਾ ਹੈ।
ਖਿਨ ਮਹਿ ਰਾਮ ਨਾਮ ਕਿਲ ਵਿਖ ਕਾਟੇ।
ਜੋ ਰਾਮ ਦਾ ਨਾਮ ਹੈ, ਇੱਕ ਛਿਣ ਵਿੱਚ ਹੀ ਜਿਹੜੇ ਜਨਮ ਜਮਾਤਾਂ ਦੇ ਵੱਡੇ ਵੱਡੇ ਪਾਪ ਆ, ਬ੍ਰਾਹਮਣ ਕੇਲੀ ਘਾਤ ਘਾਤਕ, ਉਹਨਾਂ ਸਾਰਿਆਂ ਨੂੰ ਕੱਟ ਦਿੰਦਾ ਹੈ।
ਭਏ ਪਵਿੱਤ ਸਰੀਰਾ।
ਉਹਨਾਂ ਦੇ ਸਰੀਰ ਵੀ ਪਵਿੱਤਰ ਹੋ ਗਏ, ਉਹਨਾਂ ਦੀ ਸੰਗਤ ਕਰਨ ਵਾਲੇ ਸਰੀਰ ਵੀ ਹੋਰ ਵੀ ਪਵਿੱਤਰ ਹੋ ਜਾਂਦੇ ਹੈ।
ਨਾਨਕ ਰਾਮ ਨਾਮ ਨਿਸਤਾਰਾ।
ਸਤਿਗੁਰੂ ਜੀ ਕਹਿੰਦੇ ਉਹ ਭਾਈ ਰਾਮ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਸੰਸਾਰ ਤੋਂ ਨਿਸਪੰਚ ਤੋਂ ਤਰਨਾ ਹੁੰਦਾ ਹੈ।
ਕੰਚਨ ਭਏ ਮਨੂਰਾ।
ਸਾਧ ਸੰਗਤ ਜੀ, ਪਾਰਸ ਨਾਲ ਸ਼ੋਅ ਕਰਕੇ ਤਾਂ ਲੋਹਾ ਆਦਿਕ ਧਾਤਾਂ ਸੋਨਾ ਬਣਦੀ ਹੈ, ਪਰ ਮਨੂਰ ਨਹੀਂ ਲੋਹਾ ਸੋਨਾ ਬਣਦਾ। ਇਧਰ ਮਹਾਰਾਜ ਕਹਿੰਦੇ ਮਨੂਰ ਵਰਗੇ ਜਿਹੜੇ ਪਾਪੀ ਭਾਰੇ ਸੀ ਉਹ ਵੀ ਸੋਨੇ ਦੇ ਸੁੱਧ ਸਰੂਪ ਹੋ ਗਏ। ਏਡੀ ਵੱਡੀ ਨਾਮ ਦੀ ਬਖਸ਼ਿਸ਼ ਪ੍ਰਾਪਤ ਹੋਈ ਹੈ, ਉਹ ਤਰਨਾ ਹੋਇਆ ਹੈ।
ਇਸਤਰੀ ਪੁਰਖ ਕਾਮ ਵਿਆਪੇ ਜੀਉ।
ਜਿੰਨੇ ਸਾਰੇ ਦੁਨੀਆ ਦੇ ਲੋਕ ਦਿਸਦੇ ਹਨ ਉਹ ਪਰਮਾਰਥ ਵਿੱਚ ਨਹੀਂ ਲੱਗਦੇ। ਜਿਹੜੀਆਂ ਇਸਤਰੀਆਂ ਹਨ ਉਹ ਵੀ ਭੋਗਾਂ 'ਚ ਫਸੀਆਂ ਹੋਈਆਂ ਹਨ, ਜਿਹੜੇ ਪੁਰਖ ਆ ਉਹ ਵੀ ਭੋਗਾਂ 'ਚ ਫਸੇ ਹੋਏ ਹੈ। ਇਉਂ ਇਸਤਰੀ ਤੇ ਪੁਰਸ਼ ਜਿੰਨੇ ਆ ਕਾਮ ਵਿੱਚ ਕਾਮ ਆਦਿਕਾਂ ਦੇ ਭੋਗਾਂ ਦੇ ਭੋਗਣ 'ਚ ਹੀ ਫਸ ਗਏ ਆ, ਲੱਗ ਗਏ ਆ ਜੀ।
ਰਾਮ ਨਾਮ ਕੀ ਬਿਧ ਨਹੀਂ ਜਾਣੀ।
ਰਾਮ ਜੋ ਪਰਮੇਸ਼ਰ ਸਾਰਿਆਂ ਵਿੱਚ ਰਮਿਆ ਹੋਇਆ ਹੈ, ਉਹਦੇ ਨਾਮ ਦੇ ਵਿੱਚ ਜੁੜਨ ਦੀ ਵਿਧੀ ਉੱਕਾ ਹੀ ਨਹੀਂ ਜਾਣਨਾ, ਕਿਤੇ ਵਿਕਾਰਾਂ 'ਚ ਹੀ ਫਸੇ ਰਹਿੰਦੇ ਹਨ।
ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਉ।
ਕਈਆਂ ਦੀ ਮਾਂ ਪਿਆਰੀ ਲੱਗਦੀ ਹੈ, ਕਿਸੇ ਨੂੰ ਪੁੱਤਰ ਪਿਆਰੇ ਲੱਗਦੇ, ਖਰੇ ਅਤਿਅੰਤੀ ਹੈ ਪਿਆਰੇ ਜੀ, ਪੁੱਤਰ ਭਰਾ ਆਦਿਕ।
ਡੂਬ ਮੋਏ ਬਿਨ ਪਾਣੀ।
ਬਿਨਾਂ ਪਾਣੀ ਕਈਆਂ ਦੇ ਨਾ ਮਾਂ ਜਿਉਂਦੀ ਹੈ, ਨਾ ਪਿਓ ਜਿਉਂਦਾ, ਨਾ ਪੁੱਤਰ ਜਿਉਂਦੇ, ਨਾ ਭਰਾ ਹੈ। ਉਹ ਹੋਏ ਟੱਬਰ ਕੀ ਦੂਇਆਂ ਉਹਦੇ ਤੇ ਮੋਹ ਕਰ ਕਰਕੇ ਪਾਣੀ ਤੋਂ ਬਿਨਾਂ ਹੀ ਡੁੱਬ ਕੇ ਮਰ ਗਏ। ਮੋਹ ਕੋਈ ਹਰ ਉਹਨਾਂ ਕਿੰਨਾ ਬੇਲ ਨਾ ਤੂੰਬੜੀ ਮਾਇਆ ਠੱਗੇ ਠੱਗ, ਨਾ ਉਹਨਾਂ ਦੇ ਬੇਲ ਇਸਤਰੀ ਹੈ, ਨਾ ਤੂੰਬੜੀ ਕੁੜੀ ਹੈ, ਧੀ ਮੁੰਡਾ ਹੈ, ਫੇਰ ਵੀ ਐਵੇਂ ਹੋਇਆ ਮੋਹ ਕਰਕੇ ਮਾਇਆ ਰੂਪੀ ਠੱਗ ਨੇ ਠੱਗ ਲਏ। ਇਸ ਪ੍ਰਕਾਰ ਦੀ ਹਾਲਤ ਹੈ ਉਹਨਾਂ ਦੀ। ਸੋ ਮਾਂ ਪਿਓ ਪੁੱਤਰ ਭਰਾ ਆਦਿਕ ਜਿਹੜੇ ਅਤਿਅੰਤ ਖਰੇ ਪਿਆਰੇ ਲੱਗਦੇ ਹੈ,
ਡੂਬ ਮੋਏ ਬਿਨ ਪਾਣੀ।
ਇਹ ਪਾਣੀ ਤੋਂ ਬਿਨਾਂ ਲੋਕ ਪਦਾਰਥ ਸੱਤ ਨਹੀਂ ਹਨ। ਇਹਨਾਂ ਪਦਾਰਥਾਂ ਨੂੰ ਸੱਤ ਮੰਨ ਕਰਕੇ ਡੁੱਬ ਕੇ ਮਰ ਗਏ। ਜਿਸ ਪ੍ਰਕਾਰ ਜੁਲਾਹੇ ਸਾਧ ਸੰਗਤ ਜੀ ਬਰਸਾਤੀ ਨਾਲੇ ਨੂੰ ਜਦੋਂ ਮੀਂਹ ਨਹੀਂ ਸੀ ਪੈਂਦਾ ਉਦੋਂ ਬਿਜਲੀ ਲੰਘ ਕੇ ਕਹਿੰਦੇ ਇੱਕ ਘਟ ਗਿਆ, ਘਟਦੇ ਘਟਦੇ ਗਿਣਨ ਲੱਗਣ ਤਾਂ ਆਪ ਨੂੰ ਨਾ ਗਿਣਨ, ਉਹ ਪਾਣੀ ਤੋਂ ਬਿਨਾਂ ਕਹਿੰਦੇ ਸਾਡਾ ਇੱਕ ਡੁੱਬ ਕੇ ਮਰ ਗਿਆ। ਇਉਂ ਹੀ ਪਦਾਰਥ ਸੱਤ ਨਹੀਂ ਹਨ, ਇਹ ਪਦਾਰਥਾਂ ਨੂੰ ਸੱਤ ਮੰਨ ਕੇ ਪਾਣੀ ਤੋਂ ਬਿਨਾਂ ਡੁੱਬ ਕੇ ਸੱਚੇ ਮੰਨ ਕੇ ਮਰ ਗਏ।
ਡੂਬ ਮੋਏ ਬਿਨ ਪਾਣੀ ਗਤ ਨਹੀਂ ਜਾਣੀ।
ਪਾਣੀ ਪਦਾਰਥ ਸੱਚੇ ਨਹੀਂ, ਇਹਨਾਂ ਨੂੰ ਸੱਚੇ ਮੰਨ ਕੇ ਬਿਨਾਂ ਪ੍ਰੇਮ ਤੋਂ ਗਤ ਪਰਮੇਸ਼ਰ ਦੀ ਪ੍ਰਾਪਤੀ ਦੀ ਜਾਣੀ ਨਹੀਂ ਹੈ ਰੀਤੀ।
ਹਉਮੈ ਧਾਤ ਸੰਸਾਰੇ।
ਇਉਂ ਸਾਰਾ ਸੰਸਾਰ ਹਉਮੈ ਦੀ ਧੌਣੀ 'ਚ ਧਾ ਰਿਹਾ ਹੈ।
ਜੋ ਆਇਆ ਸੋ ਸਭ ਕੋ ਜਾਸੀ।
ਜੋ ਕੋਈ ਸਰੀਰ ਧਾਰ ਕੇ ਆਇਆ ਸਭ ਕੋਈ ਮਰ ਕੇ ਚਲਿਆ ਜਾਵੇਗਾ।
ਉਬਰੇ ਗੁਰ ਵਿਚਾਰੇ।
ਜਿਹੜੇ ਗੁਰੂ ਸਾਹਿਬ ਦੀ ਵਿਚਾਰ ਕਰਨ ਵਾਲੇ ਨੇ ਉਪਦੇਸ਼ ਦੀ, ਉਹ ਬਚ ਕੇ ਜੰਮਣ ਮਰਨ ਤੋਂ ਰਹਿਤ ਹੋ ਗਏ ਨਾਮ ਦੀ ਲਿਵ ਕਰਕੇ।
ਗੁਰਮੁਖ ਹੋਵੈ RAM ਨਾਮ ਵਖਾਣੈ।
ਜਿਹੜੇ ਗੁਰਮੁਖ ਹੁੰਦੇ ਆ ਮਨਮੁਖ ਨੂੰ ਤਾਂ ਕੀ ਜਪਣਾ, ਉਹ ਰਾਮ ਦੇ ਨਾਮ ਦਾ ਕਥਨ ਕਰਦੇ ਹੈ।
ਆਪ ਤਰੈ ਕੁਲ ਤਾਰੇ।
ਉਹ ਆਪ ਵੀ ਸਾਧ ਸੰਗਤ ਜੀ ਤਰ ਜਾਂਦੇ ਆ, ਉਹ ਕੁਲਾਂ ਨੂੰ ਵੀ ਆਪਦੀਆਂ ਦਾ ਉਧਾਰ ਕਰ ਲੈਂਦੇ ਹਨ।
ਨਾਨਕ ਨਾਮ ਵਸੈ ਘਟ ਅੰਤਰ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ ਹਿਰਦੇ ਦੇ ਅੰਦਰ ਨਾਮ ਮਹਾਰਾਜ ਦਾ ਵਸ ਜਾਂਦਾ ਹੈ, ਉਹ ਗੁਰਮਤਿ ਦੁਆਰਾ ਨਾਮ ਵਸ ਜਾਂਦਾ ਹੈ।
ਗੁਰਮਤਿ ਮਿਲੇ ਪਿਆਰੇ।
ਉਹ ਪਿਆਰੇ ਅਕਾਲ ਪੁਰਖ ਨਾਲ ਭਾਈ ਮਿਲ ਜਾਂਦੇ, ਗੁਰਮਤਿ ਉਹ ਪੁਰਖ ਹਨ।
RAM ਨਾਮ ਬਿਨ ਕੋ ਥਿਰ ਨਾਹੀ ਜੀਉ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੋਈ ਅਚਲ ਨਹੀਂ ਰਹਿਣਾ ਹੈ ਪਿਆਰੇ ਜੀ।
ਬਾਜੀ ਹੈ ਸੰਸਾਰਾ।
ਇਹ ਸਾਰਾ ਸੰਸਾਰ ਜਿਵੇਂ ਬਾਜੀਗਰ ਦੀ ਬਾਜੀ ਪਾਈ ਤਮਾਸ਼ਾ ਹੀ ਹੈ, ਇਹ ਤਾਂ ਸਾਰਾ ਸੰਸਾਰ ਇੱਕ।
ਦ੍ਰਿੜ ਭਗਤ ਸੱਚੀ ਜੀਉ।
ਇਹ ਭਾਈ ਸੱਚੀ ਅਕਾਲ ਪੁਰਖ ਦੀ ਜਿਹੜੀ ਭਗਤੀ ਹੈ, ਇਹ ਦ੍ਰਿੜ ਪੱਕੀ ਰਹਿਣ ਵਾਲੀ ਹੈ।
RAM ਨਾਮ ਵਾਪਾਰਾ।
ਰਾਮ ਦਾ ਨਾਮ ਆਪ ਜਪੋ ਤੇ ਹੋਰਨਾਂ ਨੂੰ ਜਪਾਓ, ਐਸਾ ਵਪਾਰ ਕਰੋ ਆਪ।
RAM ਨਾਮ ਵਾਪਾਰਾ ਅਗਮ ਅਪਾਰਾ।
ਜਿਹਨਾਂ ਨੇ ਰਾਮ ਦੇ ਨਾਮ ਦਾ ਵਪਾਰ ਕੀਤਾ ਹੈ, ਤਨ ਮਨ ਧਨ ਦੇ ਕਰਕੇ ਉਪਦੇਸ਼ ਲਿਆ ਹੈ, ਉਹਨੂੰ ਜੋ ਮਨ ਦੀ ਗਮਤਾ ਕਰਕੇ, ਸ਼ਾਸਤਰਾਂ ਕਰਕੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਅਗੰਮ ਹੈ, ਉਸ ਅਗੰਮ ਪਾਰ ਦੀ ਪ੍ਰਾਪਤੀ ਹੋ ਗਈ ਹੈ।
ਗੁਰਮਤੀ ਧਨ ਪਾਈਐ।
ਇਹ ਗੁਰਮਤਿ ਦੁਆਰਾ ਭਾਈ ਅਗੰਮ ਪਾਰ ਦਾ ਧਨ ਪਾਈਦਾ ਹੈ।
ਸੇਵਾ ਸੁਰਤ ਭਗਤ ਇਹ ਸਾਚੀ,
ਇਹੋ ਹੀ ਸੇਵਾ ਸੱਚੀ ਹੈ ਸਰੀਰ ਕਰਕੇ, ਇਹੋ ਹੀ ਸੁਰਤ ਚਿੱਤ ਦੀ ਬਿਰਤੀ ਤੇ ਭਗਤੀ ਬਾਣੀ ਕਰਕੇ ਸੱਚੀ ਹੈ।
ਵਿੱਚੋਂ ਆਪ ਗਵਾਈਐ।
ਵਿੱਚੋਂ ਆਪਾ ਭਾਵ ਗਾਉਣਾ ਕਰੀਏ।
ਹਮ ਮਤਹੀਣ ਮੂਰਖ ਮੁਗਧ ਅੰਧੇ,
ਹੁਣ ਬੇਨਤੀ ਕਰੋ, ਅਸੀਂ ਤਾਂ ਮਾਰਾ ਮਤ ਆਤਮ ਪਰਮਾਰਥ ਵਾਲੀ ਮਤ ਤੋਂ ਹੀਣੇ ਸਾਂ, ਸ਼ਾਸਤਰ ਜਾਤ ਵੱਲੋਂ ਮੂਰਖ ਸਾਂ, ਵਿਹਾਰਾਂ ਵੱਲੋਂ ਵੀ ਮੁਗਧ ਸਾਂ ਅਤੇ ਅੰਧੇ ਕੰਮਾਂ ਵਿੱਚ ਅਗਿਆਨਤਾਈ ਵਿੱਚ ਲੱਗੇ ਹੋਏ ਸਾਂ।
ਸਤਿਗੁਰ ਮਾਰਗ ਪਾਏ।
ਸਤਿਗੁਰਾਂ ਨੇ ਕਿਰਪਾ ਕਰਕੇ ਆਪਦੇ ਭਾਵ ਭਗਤੀ ਦੇ ਮਾਰਗ ਗਿਆਨ ਦੇ ਰਸਤੇ ਪਾ ਲਿਆ ਸਾਨੂੰ।
ਨਾਨਕ ਗੁਰਮੁਖ ਸ਼ਬਦ ਸੁਹਾਵੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਗੁਰਮੁਖ ਜਿਹੜੇ ਗੁਰਾਂ ਦੇ ਸ਼ਬਦ ਕਰਕੇ ਸੋਭਨੀਕ ਹੋਏ ਹਨ, ਜੋ ਰਾਤ ਦਿਨ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ, ਗਾਏ ਗਾਏ ਜਿਨ੍ਹਾਂ ਨੇ।
ਅਨਦਿਨ ਹਰ ਗੁਣ ਗਾਏ। ਆਪ ਕਰਾਏ ਕਰੇ ਆਪ ਜੀਉ,
ਹੇ ਪਿਆਰੇ ਜੀ, ਆਪ ਹੀ ਜਗਤ ਨੂੰ ਪੈਦਾ ਕੀਤਾ ਹੈ, ਆਪ ਹੀ ਬ੍ਰਹਮਾ ਆਦਿਕਾਂ ਤੋਂ ਕਰਾਇਆ ਹੈ, ਆਪ ਹੀ ਪਾਲਣਾ ਕਰਦਾ ਹੈ, ਆਪ ਹੀ ਸਤਿਗੁਰੂ ਰੂਪ ਹੈ, ਆਪ ਹੀ ਸ਼ਬਦ ਦੁਆਰਾ ਸਵਾਰਦਾ ਹੈ ਸੰਸਾਰ ਨੂੰ।
ਆਪੇ ਸ਼ਬਦ ਸਵਾਰੇ। ਆਪੇ ਸਤਿਗੁਰ ਆਪ ਸ਼ਬਦ ਜੀਉ।
ਆਪੇ ਸਤਿਗੁਰੂ ਰੂਪ ਹੈ, ਆਪ ਹੀ ਸ਼ਬਦ ਉਪਦੇਸ਼ ਰੂਪ ਹੈ।
ਜੁਗ ਜੁਗ ਭਗਤ ਜੁਗ ਜੁਗ ਭਗਤ ਪਿਆਰੇ,
ਜੁਗਾਂ ਜੁਗਾਂ ਜਿਹੜੇ ਭਗਤੀ ਕਰਨ ਵਾਲੇ ਮਹਾਰਾਜ ਨੂੰ ਪਿਆਰੇ ਹਨ,
ਜੁਗ ਜੁਗ ਭਗਤ ਪਿਆਰੇ ਹਰ ਆਪ ਸਵਾਰੇ।
ਜਿਹਨਾਂ ਨੂੰ ਹਰੀ ਨੇ ਆਪ ਸਵਾਰਿਆ, ਜੁਗਾਂ ਜੁਗਾਂ ਚ ਮਹਾਰਾਜ ਨੂੰ ਭਗਤ ਪਿਆਰੇ ਹਨ। ਜੁਗ ਜੁਗ ਚੌ ਸਾਧੂਆਂ ਦੇ ਜੁਗ ਸੰਯੁਕਤ ਹੋਏ ਜਿਹੜੇ
ਆਪੇ ਭਗਤੀ ਲਾਏ,
ਆਪ ਹੀ ਆਪਦੀ ਭਗਤੀ ਚ ਉਹਨਾਂ ਨੂੰ ਪਿਆਰਿਆਂ ਨੂੰ ਲਾਇਆ ਹੈ।
ਆਪੇ ਦਾਨਾ ਆਪੇ ਬੀਨਾ,
ਆਪ ਹੀ ਦਾਨਾ ਗਿਆਤਾ ਉਹਨਾਂ ਦਿਲਾਂ ਦੀ ਗਿਆਨ ਵਾਲਾ, ਆਪ ਹੀ ਬੀਨਾ ਉਹਨਾਂ ਦੇ ਗੁਪਤ ਕੰਮਾਂ ਨੂੰ ਵੇਖਣ ਵਾਲਾ, ਆਪ ਹੀ ਟਹਿਲ ਸੱਚੇ ਪਾਤਸ਼ਾਹ ਕਰਾਉਣ ਵਾਲਾ ਹੈ।
ਆਪੇ ਸੇਵ ਕਰਾਏ। ਆਪੇ ਗੁਣ ਦਾਤਾ ਅਵਗੁਣ ਕਾਟੇ,
ਆਪ ਹੀ ਸਾਰਿਆਂ ਗੁਣਾਂ ਦਾ ਗਿਆਨ ਆਦਿਕਾਂ ਦਾ ਦਾਤਾ ਹੈ, ਆਪ ਹੀ ਔਗਣਾਂ ਨੂੰ ਮਹਾਰਾਜ ਸਾਹਿਬ ਕੱਟ ਦਿੰਦਾ ਹੈ।
ਹਿਰਦੈ ਨਾਮ ਵਸਾਏ।
ਕਿਹਦੇ ਕੱਟਦਾ? ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਨਾਮ ਵਸਾ ਦਿੰਦਾ ਹੈ।
ਨਾਨਕ ਸਦ ਬਲਿਹਾਰੀ ਸੱਚੇ ਵਿਟਹੁ,
ਸਤਿਗੁਰੂ ਜੀ ਕਹਿੰਦੇ ਸੈਂਕੜੇ ਵਾਰੀ ਬਲਿਹਾਰ ਜਾਈਏ ਸੱਚੇ ਅਕਾਲ ਪੁਰਖ ਦੇ ਵਿੱਚੋਂ ਉੱਪਰੋਂ।
ਆਪੇ ਕਰੇ ਕਰਾਏ।
ਆਪ ਹੀ ਜਗਤ ਨੂੰ ਪੈਦਾ ਕੀਤਾ ਹੈ, ਆਪ ਹੀ ਜਗਤ ਦੀ ਪਾਲਣਾ ਕਰਦਾ ਕਰਾਉਂਦਾ ਹੈ, ਆਪ ਹੀ ਗੁਰੂ ਹੋ ਕੇ ਉਪਦੇਸ਼ ਕਰਦਾ ਹੈ, ਆਪ ਹੀ ਸਿੱਖ ਦੇ ਪਾਸੋਂ ਨਾਮ ਦਾ ਅਭਿਆਸ ਕਰਾਉਂਦਾ ਹੈ।